ਹਾਂਜੀ ਦੋਸਤੋ, ਪਸ਼ੂ ਮੰਡੀ ਡੱਬਵਾਲੀ ਤੋਂ ਮੱਝ ਤੁਹਾਡੇ ਸਾਹਮਣੇ ਹੈ ਜੀ। ਪੂਰੀ ਜਾਣਕਾਰੀ ਡਿਟੇਲ ਬਾਈ ਹੋਰਾਂ ਤੋਂ ਲੈਣੇ ਹੈਗੇ। ਇੱਕ ਵਾਰੀ ਪਹਿਲਾਂ ਮੱਝ ਦੇ ਉੱਤੇ ਨਜ਼ਰ ਮਾਰ ਲਓ। ਕੱਦ ਕਾਠੀ, ਰੰਗ ਰੂਪ ਦੀ ਸੋਹਣੀ ਹੈ, ਛੋਟੇ ਸਿੰਗ ਦੀ ਤੇ ਠੰਡੇ ਸ਼ਾਂਤ ਸੁਭਾਅ ਦੀ ਹੈ। ਅਡਰ ਕੁਆਲਿਟੀ ਤੁਹਾਡੇ ਸਾਹਮਣੇ ਹੈ ਜੀ। ਪ੍ਰੋਪਰ ਡਿਟੇਲ ਜਾਣਕਾਰੀ ਲੈਣੀ ਹੈ, ਇੱਕ ਵਾਰੀ ਨਜ਼ਰ ਮਾਰ ਲਓ। ਤੇ ਮੈਨੂੰ ਲੱਗਦਾ ਹਜੇ ਤਾਜ਼ੀ ਸੂਈ ਹੈਗੀ ਤੇ ਕਰਦੇ ਹਾਂ ਗੱਲਬਾਤ ਬਾਈ ਨਾਲ। ਤੇ ਊਂ ਸੋਹਣੀ ਹੈ, ਪਿੱਠ ਪੁੜੇ ਦੀ ਵੀ ਚੰਗੀ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਭਾਈ ਨਾ ਜੀ।
ਭਾਈ ਨਾ ਤੇ ਨਾਮ ਹੀ ਆ ਨੰਬਰ?
ਨੰਬਰ 9588302503।
ਠੀਕ ਹੈ, ਵਪਾਰ ਦਾ ਕੰਮ ਹੈ?
ਹਾਂ, ਵਪਾਰ ਦਾ ਜੀ।
98185।
95883।
95883।
ਹਾਂ, 02503।
02503।
ਹਾਂ।
ਠੀਕ ਹੈ, ਤੇ ਪਿੰਡ ਕਿਹੜਾ ਜੀ?
ਜਗਮਾਰ ਵਾਲੀ। ਜ਼ਿਲ੍ਹਾ ਸਰਸਾ।
ਜਗਮਾਰ ਵਾਲੀ। ਸਰਸੇ ਦੇ ਵਿੱਚ।
ਹਾਂ।
ਠੀਕ ਹੈ, ਤੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ?
ਹੋ ਜਾਂਦੇ 15-20 ਪਸ਼ੂ ਵੇਚਾ ਬੱਟੀ।
15, ਠੀਕ ਹੈ, ਤੇ ਇਹਦੀ ਮੱਝ ਦੀ ਡਿਟੇਲ, ਸੂਏ ਕਿਹੜੇ ਚ ਹੈ?
ਦੂਸਰਾ ਸੂਆ ਜੀ।
ਦੂਜੇ ਸੂਏ ਚ।
ਦੂਜੇ ਸੂਏ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਅੱਜ ਪੰਜਵਾਂ ਦਿਨ ਸੂਈ ਨੂੰ ਜੀ।
ਪੰਜਵਾਂ ਦਿਨ ਅੱਜ ਹੋ ਗਿਆ।
ਹਾਂਜੀ, ਕੱਟੀ ਹੈ ਜੀ।
ਤੇ ਕੱਟਾ ਕਿ ਕੱਟੀ? ਕੱਟੀ ਹੈ।
ਹਾਂ।
ਤੇ ਦੁੱਧ ਦਾ ਰਿਕਾਰਡ ਕੀ ਹੈਗਾ?
ਦੁੱਧ ਦੇ 14 ਕਿਲੋ ਜੀ।
14 ਕਿਲੋ ਦੁੱਧ ਦੇ ਦੂਗੀ।
ਹਾਂ ਹਾਂ,
ਠੀਕ ਹੈ, ਮਤਲਬ ਜੇ ਕੋਈ ਕੱਢੇ ਡੱਬਾ ਮਾਰ ਕੇ ਤਾਂ ਕੱਢ ਦੂਗੀ।
12 ਕਿਲੋ ਹੁਣ ਤਿਆਰ ਆ।
12 ਕਿਲੋ ਜਮਾ ਤਿਆਰ ਹੈਗਾ।
ਹਾਂ, ਬੋਲੀ ਹੈ ਜੀ।
ਠੀਕ ਹੈ, ਬੌਲੀ ਹੈ ਕਿ ਦੁੱਧ ਬਣ ਗਿਆ? ਬੌਲੀ ਹੈ।
ਹਾਂ, ਮੁੱਲ ਇੱਕ ਤੀਹ ਹੈ ਜੀ।
ਤੇ ਮੁੱਲ ਕੀ ਕਰਦੇ ਹੋ? 1.30।
ਹਾਂ, ਇੱਕ 15 ਦੇ ਦੇ।
ਅਖੀਰ ਕਿੱਥੋਂ ਤੱਕ? 1.15 ਤੱਕ।
ਹਾਂ,
ਠੀਕ ਹੈ, ਅੱਜ ਕਿੰਨੇ ਆ ਵੇਚੀਆਂ?
ਪੰਜ ਸੀ।
ਪੰਜ ਵੇਚੀਆਂ।
ਹਾਂ,
ਠੀਕ ਹੈ, ਤੇ ਨੰਬਰ ਦੁਬਾਰਾ ਬੋਲ ਦਿਓ ਇੱਕ ਵਾਰੀ।
9588302503।
ਠੀਕ ਹੈ ਜੀ, ਧੰਨਵਾਦ। ਹਾਂਜੀ ਦੋਸਤੋ, ਇੱਕ ਹੋਰ ਮੱਝ ਬਹੁਤ ਹੀ ਭਾਰੀ ਵਜ਼ਨ ਦੀ ਤੇ ਬਹੁਤ ਹੀ ਸੋਹਣੇ ਕੱਦ ਕਾਠ ਦੀ, ਛੋਟੇ ਸਿੰਗ ਦੀ ਤੁਹਾਡੇ ਸਾਹਮਣੇ ਹੈ ਜੀ। ਪੂਰੀ ਜਾਣਕਾਰੀ ਵੀਰੇ ਤੋਂ ਲੈਣੀ ਹੈ, ਇੱਕ ਵਾਰੀ ਨਜ਼ਰ ਮਾਰ ਲਓ। ਤੇ ਮੈਨੂੰ ਲੱਗਦਾ ਗੱਭਣ ਹੈ ਹਜੇ, ਲਊਗੀ ਹਜੇ 15-20 ਦਿਨ। ਬਾਕੀ ਜਿਹੜੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੀ ਹੈ। ਤੇ ਥੋੜਾ ਜਿਹਾ ਭੀੜ ਹੋਣ ਦੇ ਕਰਕੇ ਇੰਨੀ ਚਲਾ ਕੇ ਨਹੀਂ ਦਿਖਾ ਰਹੇ, ਪਰ ਮੱਝ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ। ਅਡਰ ਕੁਆਲਿਟੀ ਤੁਹਾਡੇ ਸਾਹਮਣੇ ਹੈ, ਚਾਲ ਢਾਲ ਵੀ ਬਹੁਤ ਸੋਹਣੀ ਹੈ ਮੱਝ ਦੀ, ਪਿੱਠ ਪੁੜੇ ਚੰਗੀ ਹੈ, ਭਾਰੀ ਵਜ਼ਨ ਦੀ ਹੈ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਜੀ ਤੇ ਮੋਬਾਈਲ ਨੰਬਰ
ਸਤਿ ਸ੍ਰੀ ਅਕਾਲ ਜੀ। ਸੁਪਤ ਰਾਮ। 99152 51248।
ਜੀ? ਠੀਕ ਹੈ ਬਈ, ਪਿੰਡ ਕਿਹੜਾ ਜੀ?
ਪਿੰਡ ਬਾਵਲਾ ਜੀ।
ਅਬੋਹਰ ਦੇ ਨੇੜੇ।
ਹਾਂਜੀ,
ਠੀਕ ਹੈ, ਤੇ ਬਈ ਗਾਂ ਮੱਝ ਦੀ ਡਿਟੇਲ ਜੀ, ਕਿਹੜੇ ਸੂਏ 'ਚ ਹੈ?
ਇਹ ਦੂਸਰੇ ਵਿਆਹੇਗੀ।
ਦੂਜੇ 'ਚ ਸੂਗੀ।
ਹਾਂਜੀ, ਅਜੇ 15 ਦਿਨ ਬਾਕੀ ਹੈ।
ਕਿੰਨੇ ਕੁ ਦਿਨ ਪਏ ਆ ਹਜੇ? 15 ਦਿਨ ਪਏ ਹੈਗੇ। ਤੇ ਮੁੱਲ ਕੀ ਕਰਦੇ ਹੋ?
ਮੁੱਲ ਜੀ 1.10।
1.10।
ਹਾਂਜੀ,
ਤੇ ਦੁੱਧ ਦਾ ਕੀ ਰਿਕਾਰਡ ਹੈਗਾ?
ਦੁੱਧ ਜੀ ਪਹਿਲਣ ਦਾ ਦਿੱਤਾ 6 ਕਿਲੋ ਟਾਈਮ ਦਾ,
6 ਕਿਲੋ ਟਾਈਮ ਦਾ। ਤੇ ਐਤਕੀ ਕੀ ਲੱਗਦਾ ਕਿੰਨਾ ਕੁ ਦੇ ਦੂਗੀ?
ਇਹ ਤੇ 7 ਕਿਲੋ ਟਾਈਮ ਦਾ ਖੁੱਲਾ ਪਾਊਗੀ, 7 7.5।
ਖੁੱਲਾ ਪਾਊਗੀ।
ਹਾਂਜੀ, ਡੱਬਾ ਮਾਰ ਕੇ ਚੋ ਕੇ ਲੈ ਜਾਵੇ ਭਲੇ।
ਠੀਕ ਹੈ, ਡੱਬਾ ਮਾਰ ਕੇ। ਠੀਕ ਹੈ, ਠੀਕ ਹੈ। ਤੇ ਅਖੀਰ ਕਿੱਥੋਂ ਤੱਕ ਛੱਡ ਦੋਗੇ ਇਹ?
ਅਖੀਰ ਦੇ ਦਾਂਗੇ 1.5 ਦੀ।
1.5 ਦੀ।
ਹਾਂਜੀ, ਨਾ ਨਹੀਂ ਕਰਦੀ ਹੈ ਮੱਝ ਜੀ।
ਤੇ ਵਪਾਰ ਦਾ ਕੰਮ ਹੈ ਕਿਵੇਂ? ਘਰ ਦੀ ਹੈਗੀ।
ਹਾਂ, ਡੇਅਰੀ ਫਾਰਮ ਹੈ ਆਪਣਾ।
ਠੀਕ ਹੈ, ਠੀਕ ਹੈ, ਡੇਅਰੀ ਫਾਰਮ ਹੈਗਾ। ਨੰਬਰ ਦੁਬਾਰਾ ਬੋਲ ਦਿਓ
99152 51248।
ਜੀ। ਠੀਕ ਹੈ, ਤੇ ਘਰੇ ਹੋਰ ਵੀ ਹੋਣਗੇ ਪਸ਼ੂ ਸੇਲ ਲਈ?
ਹਾਂ, ਮੱਝਾਂ ਹੋਰ ਖੜੀਆਂ, ਪੰਜ ਸੱਤ ਹੋਰ ਖੜੀਆਂ ਸੂਣ ਵਾਲੀਆਂ ਗੱਭਣਾਂ।
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ। ਹਾਂਜੀ ਦੋਸਤੋ, ਇੱਕ ਹੋਰ ਮੱਝ ਨੀਲੀ ਰਾਵੀ ਨਸਲ ਦੀ ਪਸ਼ੂ ਮੰਡੀ ਡੱਬਵਾਲੀ ਦੇ ਸਾਹਮਣੇ ਹੈ ਜੀ। ਪਸ਼ੂ ਮੰਡੀ ਡੱਬਵਾਲੀ ਦੋਸਤੋ ਤੁਹਾਨੂੰ ਪਤਾ ਹੀ ਹੈ ਜੀ, ਸ਼ਹਿਰ ਡੱਬਵਾਲੀ ਪੰਜਾਬ ਹਰਿਆਣਾ ਦੇ ਬਾਰਡਰ ਤੇ ਹਰੇਕ ਐਤਵਾਰ ਨੂੰ ਲੱਗਦੀ ਹੈ। ਗਾਵਾਂ ਤੇ ਮੱਝਾਂ ਦੀ ਇੱਕੋ ਥਾਂ ਤੇ ਮੰਡੀ ਲੱਗਦੀ ਹੈ। ਹਰੇਕ ਥਾਂ ਦੀ ਗਾਂ ਤੇ ਮੱਝ ਐਸੇ ਮੰਡੀ 'ਚ ਤੁਹਾਨੂੰ ਮਿਲ ਜੂਗੀ ਦੇਖਣ ਨੂੰ। ਜਰਸੀ, ਸਾਹੀਵਾਲ ਗਾਵਾਂ ਵੀ, HF ਗਾਵਾਂ ਬਹੁਤ ਹੀ ਵਧੀਆ ਮਿਲ ਜਾਂਦੀਆਂ ਤੇ ਮੱਝਾਂ ਵੀ ਹਰੇਕ ਨਸਲ ਦੀਆਂ ਇੱਥੇ ਹੀ ਤੁਹਾਨੂੰ ਇੱਕ ਹੀ ਦਿਨ ਇੱਕੋ ਥਾਂ ਤੇ ਮਿਲ ਜਾਣਗੀ। ਆਹ ਮੱਝ ਦੀ ਪੂਰੀ ਜਾਣਕਾਰੀ ਡਿਟੇਲ ਲੈਣੇ ਆ ਬਾਈ ਹੋਰਾਂ ਤੋਂ। ਹੁਣ ਕਹਿੰਦੇ ਬਾਈ ਹੋਰਾਂ ਨੇ ਦੱਸਿਆ ਵੀ ਸੇਲ ਹੋ ਚੁੱਕੀ ਹੈਗੀ ਤੇ ਬਾਕੀ ਕਰਦੇ ਹਾਂ ਗੱਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਨੰਬਰ ਬੋਲ ਦਿਓ।
ਪੱਪੂ ਖਾਨ ਹੈ ਜੀ, ਨੰਬਰ ਹੈ 82899 53341।
82899।
ਹਾਂਜੀ, 53341।
53341।
41।
ਠੀਕ ਹੈ। ਤੇ ਬਈ ਮੱਝ ਦੀ ਡਿਟੇਲ, ਸੂਏ ਕਿਹੜੇ ਚ?
ये दूसरा सूआ जी, 1 लाख 20 मंग रहे थे, हमने 90 में खरीदी है जी।
90,000 ਚ ਖਰੀਦੀ ਹੈ। ਨੀਲੀ ਰਾਵੀ।
हाँ जी, ਨੀਲੀ ਰਾਵੀ।
ਤੇ ਗੱਬਣ?
दूसरा सूआ, ब्याई हुई, कल की ब्याई है।
ਕੱਲ ਦੀ ਸੂਈ ਹੈਗੀ।
कल की ब्याई।
ਕੱਟੀ ਹੈ ਪਿੱਛੇ ਕੱਟਾ?
कट्टी।
ਕੱਟੀ ਹੈ।
कट्टी।
ਤੇ ਦੁੱਧ ਦਾ ਕੀ ਰਿਕਾਰਡ ਹੈਗਾ?
दूध जे मालिक तो बोल रहा है 15 किलो, 14 किलो, हम 13 किलो की और तक कर लिए।
ਠੀਕ ਹੈ। ਦਵਾਈ ਹੈ ਕਿ ਆਪਨੇ ਲਈ ਹੈ ਜੀ?
हमने दवाई है।
ਦਿਲਾਈ ਹੈ, ਠੀਕ ਹੈ। ਤੇ ਘਰੇ ਆਪਦੇ ਹੁੰਦੇ ਆ ਜੀ ਪਸ਼ੂ?
ਹਾਂ, ਉਹਦੇ ਪਸ਼ੂ ਹੁੰਦੇ ਆ ਜੀ।
ਕਿੰਨੇ ਕੁ ਹੁੰਦੇ ਹੈਗੇ?
ਤਿੰਨ ਚਾਰ ਪਸ਼ੂ ਹੁੰਦੇ ਆ ਜੀ।
ਤਿੰਨ ਚਾਰ ਹੁੰਦੇ ਆ। ਵਪਾਰ ਦੇ ਕੰਮ ਹੈ?
ਵਪਾਰ ਵੀ ਕਰ ਰਹੇ, ਦਲਾਲੀ ਵੀ ਕਰ ਰਹੇ ਜੀ।
ਦਲਾਲੀ ਵੀ ਕਰਦੇ। ਠੀਕ ਹੈ। ਮੰਡੀ ਆਉਣੇ ਹਰੇਕ ਮੰਡੀ?
ਹਰ ਮੰਡੀ ਆਉਂਦੇ ਜੀ।
ਠੀਕ ਹੈ। ਤੇ ਬਈ ਨੰਬਰ ਬੋਲ ਦਿਓ ਇੱਕ ਵਾਰੀ।
82899 53341।
ਠੀਕ ਹੈ ਜੀ, ਧੰਨਵਾਦ।
ਓਕੇ।